ਸਤਿ ਸ਼੍ਰੀ ਅਕਾਲ ਦੋਸਤੋ, ਆਰਟ ਐਂਡ ਕਲਚਰ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਦੋਸਤੋ, ਅੱਜ ਆਪਾਂ ਕਿਸੇ ਵੀ ਟੌਪਿਕ ਤੇ ਗੱਲਬਾਤ ਨਹੀਂ ਕਰਾਂਗੇ, ਕਿਉਂਕਿ ਗੱਲਾਂ ਬਾਤਾਂ ਤਾਂ ਆਪਾਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਕਰਦੇ ਰਹਾਂਗੇ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ। ਪਹਿਲਾਂ ਲੋਕ ਬਹੁਤ ਹੀ ਸਿੱਧੇ ਸਾਦੇ ਤੇ ਭੋਲੇ ਭਾਲੇ ਹੁੰਦੇ ਸੀ। ਉਹਨਾਂ 'ਚ ਕੋਈ ਛਲ ਕਪਟ ਨਹੀਂ ਹੁੰਦਾ ਸੀ। ਜਿਹੜੀ ਗੱਲ ਉਹਨਾਂ ਦੇ ਦਿਲ 'ਚ ਹੁੰਦੀ ਸੀ, ਉਹੀ ਮੂੰਹ 'ਤੇ ਹੁੰਦੀ ਸੀ। ਉੱਥੋਂ ਦਾ ਇੱਕ ਰਾਜਾ ਸੀ। ਉਹ ਇੱਕ ਦਿਨ ਬੈਠਾ ਸੋਚ ਰਿਹਾ ਸੀ ਕਿ ਮੈਂ ਆਪਣੀ ਪਰਜਾ ਦਾ ਹਾਲ ਚਾਲ ਪੁੱਛਾਂ, ਉਹਨਾਂ ਬਾਰੇ ਜਾਣਾਂ ਕਿ ਉਹ ਘਰਾਂ ਵਿੱਚ ਕਿਵੇਂ ਰਹਿ ਰਹੇ ਨੇ। ਉਸਨੇ ਜੀ ਮੁਨਾਦੀ ਕਰਵਾ ਦਿੱਤੀ ਕਿ ਜਿਹੜੇ ਘਰਾਂ ਵਿੱਚ ਮਰਦਾਂ ਦੀ ਚੱਲਦੀ ਹੈ, ਉਹ ਆ ਕੇ ਘੋੜਾ ਲੈ ਲੈਣ, ਤੇ ਜਿਨ੍ਹਾਂ ਘਰਾਂ ਵਿੱਚ ਔਰਤਾਂ ਦੀ ਚੱਲਦੀ ਹੈ, ਉਹ ਆ ਕੇ ਸੇਬ ਲੈ ਜਾਣ। ਅਗਲੇ ਦਿਨ ਜੀ ਮਹਿਲ ਦੇ ਅੱਗੇ ਬੜੀ ਵੱਡੀ ਲਾਈਨ ਲੱਗ ਗਈ ਤੇ ਜਿਹੜਾ ਵੀ ਆਵੇ ਸੇਬ ਲਵੇ ਤੇ ਘਰ ਨੂੰ ਚਲਾ ਜਾਏ। ਕੁਛ ਦੇਰ ਆਈ ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਇੱਕ ਘਰ ਦੇ ਵਿੱਚ ਇੱਕ ਘਰ ਵਾਲੀ ਨੇ ਆਪਣੇ ਬੰਦੇ ਨੂੰ ਕਿਹਾ ਕਿ ਆਪਾਂ ਸੇਬ ਕੀ ਕਰਨਾ, ਸੇਬ ਤਾਂ ਤੂੰ ਖਾ ਲੇਗਾ, ਤੂੰ ਘੋੜਾ ਲਿਆ, ਘੋੜਾ ਆਪਣੇ ਕੰਮ ਆਏਗਾ, ਉਸ ਤੋਂ ਢੋਆ ਢੋਆਈ ਦਾ ਕੰਮ ਲਵਾਂਗੇ। ਤੂੰ ਝੂਠ ਬੋਲਦੀ ਕਿ ਮੇਰੀ ਘਰ ਦੇ ਵਿੱਚ ਚੱਲਦੀ ਹੈ, ਥੋੜ੍ਹਾ ਜਿਹਾ ਝੂਠ ਹੀ ਬੋਲਣਾ। ਬੰਦੇ ਨੇ ਕਿਹਾ, ਚਲੋ ਠੀਕ ਹੈ, ਮੈਂ ਕਹਿ ਦਿੰਦਾ। ਉਹ ਜੀ ਮਹਾਰਾਜੇ ਕੋਲ ਗਿਆ ਅਤੇ ਕਿਹਾ, ਮਹਾਰਾਜ ਜੀ, ਘਰ ਵਿੱਚ ਮੇਰੀ ਚੱਲਦੀ ਹੈ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਪੂਰੇ ਘਰ 'ਤੇ ਮੇਰਾ ਰੋਹਬ ਹੈ, ਤੁਸੀਂ ਮੈਨੂੰ ਘੋੜਾ ਦੇ ਦਿਓ। ਰਾਜੇ ਨੇ ਕੁਛ ਦੇਰ ਸੋਚਿਆ ਅਤੇ ਕਿਹਾ, ਮੰਤਰੀ ਜੀ, ਇਸ ਨੂੰ ਕਾਲਾ ਘੋੜਾ ਦੇ ਦਿਓ। ਬੰਦਾ ਬੋਲਿਆ, ਨਹੀਂ ਮਹਾਰਾਜ ਜੀ, ਕਾਲਾ ਘੋੜਾ ਨਹੀਂ, ਮੈਨੂੰ ਚਿੱਟਾ ਘੋੜਾ ਦਿਓ। ਮਹਾਰਾਜ ਜੀ ਬੋਲੇ, ਕਿਉਂ? ਉਹ ਕਹਿੰਦਾ, ਮੇਰੇ ਘਰ ਵਾਲੀ ਕਹਿੰਦੀ ਸੀ ਕਿ ਚਿੱਟਾ ਘੋੜਾ ਹੀ ਲੈ ਕੇ ਆਈਂ। ਉਸ ਦੀ ਗੱਲ 'ਤੇ ਮਹਾਰਾਜ ਹੱਸ ਪਏ ਅਤੇ ਮੰਤਰੀ ਜੀ ਨੂੰ ਕਹਿਣ ਲੱਗੇ ਕਿ ਇਹਨੂੰ ਸੇਬ ਦਿਓ ਅਤੇ ਇਹਨੂੰ ਚੱਲਦਾ ਕਰੋ, ਕਿਉਂਕਿ ਇਹਨੇ ਝੂਠ ਬੋਲਿਆ। ਚਲੋ ਜੀ, ਕੁਛ ਦੇਰ ਤੱਕ ਇਹ ਸਿਲਸਿਲਾ ਚੱਲਦਾ ਰਿਹਾ। ਸ਼ਾਮ ਹੋ ਗਈ। ਮਹਾਰਾਜ ਜੀ ਆਪਣੇ ਕਮਰੇ ਦੇ ਵਿੱਚ ਆਰਾਮ ਕਰਨ ਲਈ ਚਲੇ ਗਏ, ਪਲੰਘ 'ਤੇ ਲੇਟ ਗਏ। ਹਾਲੇ ਉਹਨਾਂ ਨੂੰ ਨੀਂਦ ਆਉਣ ਹੀ ਲੱਗੀ ਸੀ ਕਿ ਦਰਵਾਜ਼ਾ ਖਟਖਟਾਇਆ।
ਉਹਨਾਂ ਨੇ ਦੇਖਿਆ ਕਿ ਮੰਤਰੀ ਜੀ ਸਾਹਮਣੇ ਖੜ੍ਹੇ ਹੈ। ਉਸਨੇ ਮੰਤਰੀ ਨੂੰ ਪੁੱਛਿਆ, ਕੀ ਗੱਲ ਬਈ, ਇੰਨੀ ਰਾਤ ਨੂੰ ਕੀ ਕੰਮ ਪੈ ਗਿਆ? ਮੰਤਰੀ ਬੋਲਿਆ, ਮੈਂ ਤਾਂ ਇਹ ਪੁੱਛਣ ਆਇਆ ਸੀ ਕਿ ਤੁਸੀਂ ਸੇਬ ਹੀ ਕਿਉਂ ਰੱਖਿਆ? ਕਣਕ ਦੀ ਬੋਰੀ ਰੱਖ ਦਿੰਦੇ, ਟੱਬਰ 'ਚ ਕੰਮ ਆਉਂਦੀ, ਸਾਰਾ ਟੱਬਰ ਖਾਂਦਾ। ਰਾਜੇ ਨੇ ਕਿਹਾ, ਮੈਂ ਰੱਖਣ ਤਾਂ ਕਣਕ ਦੀ ਬੋਰੀ ਓ ਲੱਗਿਆ ਸੀ, ਪਰ ਮੇਰੇ ਘਰ ਵਾਲੀ ਨੇ ਕਿਹਾ ਕਿ ਨਹੀਂ, ਸੇਬ ਰੱਖਣਾ। ਮੰਤਰੀ ਜੀ ਹੱਸ ਪਏ ਅਤੇ ਕਹਿਣ ਲੱਗੇ, ਮਹਾਰਾਜ ਜੀ, ਸੇਬ ਲਿਆਵਾਂ ਤੁਹਾਡੇ ਵਾਸਤੇ? ਅਤੇ ਮਹਾਰਾਜੇ ਨੇ ਕਿਹਾ, ਪਹਿਲਾਂ ਤੂੰ ਮੈਨੂੰ ਇਹ ਦੱਸ ਕਿ ਤੂੰ ਮੈਨੂੰ ਇੰਨੀ ਰਾਤ ਨੂੰ ਇਹ ਗੱਲ ਪੁੱਛਣ ਆਇਆ, ਤੂੰ ਇਹ ਗੱਲ ਮੈਨੂੰ ਸਵੇਰੇ ਵੀ ਪੁੱਛ ਲੈਂਦਾ। ਮੰਤਰੀ ਕਹਿੰਦਾ, ਨਹੀਂ ਮਹਾਰਾਜ ਜੀ, ਮੇਰੇ ਘਰ ਵਾਲੀ ਨੇ ਕਿਹਾ ਸੀ ਤੂੰ ਹੁਣੇ ਪੁੱਛ ਕੇ ਆ। ਕੀ ਸਮਝੇ? ਇਸ ਤੋਂ ਇਹੀ ਪਤਾ ਲੱਗਦਾ ਹੈ ਦੋਸਤੋ ਕਿ ਲੋਕਾਂ ਦੇ ਵਿੱਚ ਲੋਕ ਤਾਂ ਦੁਖੀ ਸੀ ਕਿ ਘਰ ਵਿੱਚ ਉਹਨਾਂ ਦੇ ਘਰ ਵਾਲੀ ਦੀ ਚੱਲਦੀ ਹੈ। ਇੱਧਰੋਂ ਤਾਂ ਰਾਜੇ ਅਤੇ ਮੰਤਰੀ ਵੀ ਦੁਖੀ ਸੀ ਕਿ ਉਹਨਾਂ ਦੀ ਵੀ ਘਰ ਦੇ ਵਿੱਚ ਘਰ ਵਾਲੀ ਦੀ ਉਹ ਚੱਲਦੀ ਹੈ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਸਤਿ ਸ੍ਰੀ ਅਕਾਲ।